ਲੋ ਵੀ ਭਰਾਵੋ, ਜਵੰਦਾ ਪਿੰਡੀ ਵਿੱਚ ਪਹੁੰਚ ਕੇ ਬਾਈ ਮਨਜੀਤ ਦੇ ਘਰੇ 6 ਟਰੈਕਟਰਾਂ ਬਾਰੇ ਜਾਣਕਾਰੀ ਦੇਣ ਲੱਗੇ ਆ। ਬਾਈ, ਆ ਕਿੰਨਾ ਮਾਡਲ DI 60?
2010।
2010 model ਆ। ਟਾਇਰਾਂ ਦੀ ਕੰਡੀਸ਼ਨ ਕੀ ਆ ਬਾਈ ਇਹਦੀ?
80 85 ਪੈਸੇ ਟਾਇਰ।
80 85 ਪੈਸੇ ਟਾਇਰ ਨੇ। ਹੁਣ ਰੇਟ ਕੀ ਆ ਦੇਣ ਵਾਲਾ?
280 ਦਾ।
2,80,000 ਦਾ। ਤੇ ਇੱਧਰ ਖੜਾ 963, ਇਹ ਕਿੰਨਾ ਮਾਡਲ ਹੈ?
2019 ਮਾਡਲ।
2019 ਮਾਡਲ ਹੈ। ਟਾਇਰ ਦੀ ਕੰਡੀਸ਼ਨ 90 ਪੈਸੇ?
90 ਪੈਸੇ ਟਾਇਰ ਪਏ।
ਚੱਲ ਚਲਾਵੇ ਦਾ ਕਿਵੇਂ ਆ?
ਚਾਹੇ ਵਾਹ ਕੇ ਲੈ ਜਾਓ, ਕੋਈ ਚੱਕਰ।
ਨੰਬਰ ਪੰਜਾਬ ਦਾ?
ਪੰਜਾਬ ਨੰਬਰ।
ਇਹਦਾ ਰੇਟ ਕੀ ਆ ਬਾਈ?
ਇਹ ਬਾਅਦ ਦੇਣੀ ਆ 5,30,000 ਦਾ।
5,30,000 ਦਾ। ਤੇ ਜਿਹੜਾ ਸਵਰਾਜ 855 ਖੜਾ, ਇਹ ਕਿੰਨਾ ਮਾਡਲ ਆ?
ਇਹ 2016 ਮਾਡਲ।
2016 ਮਾਡਲ ਆ। ਕੋੜਾ ਬੰਪਰ ਲੱਗਿਆ ਹੋਇਆ, ਡੈਕ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਆ, ਮੂਹਰੇ ਵੀ ਮਗਰਾਟ ਲੱਗੇ ਹੋਏ ਨੇ।
ਹਾਂਜੀ।
ਚੱਲ ਚਲਾਵੇ ਦਾ ਕਿਵੇਂ ਬਾਈ?
ਚਾਹੇ ਵਾਹ ਕੇ ਲੈ ਜਾਓ, ਕੋਈ ਚੱਕਰ ਨਹੀਂ।
ਚਾ ਵਾਹ ਕੇ ਲੈ ਜਾਓ, ਸੀਲ ਵਗੈਰਾ ਸਾਰਾ ਕੁਝ ਉਵੇਂ ਹੀ ਆ। ਇਹਦਾ ਰੇਟ ਕੀ ਆ ਬਾਈ?
ਇਹ ਬਾਅਦ ਦੇਣੀ ਆ 5,15,000 ਦਾ।
ਨੰਬਰ ਪੰਜਾਬ ਦਾ?
ਪੰਜਾਬ ਨੰਬਰ।
ਪੰਜਾਬ ਨੰਬਰ। ਤੇ ਜਿਹੜਾ ਇੱਧਰ ਖੜਾ 855, ਇਹ ਕਿੰਨਾ ਮਾਡਲ ਆ?
ਇਹ 14 ਮਾਡਲ ਹੈ, HR number, ਚਾਰੇ ਟਾਇਰ ਨਵੇਂ।
ਚਾਰੇ ਟਾਇਰ ਨਵੇਂ, ਠੀਕ ਆ। ਇਹਦਾ ਰੇਟ ਕੀ ਆ ਬਾਈ?
ਇਹ ਦੇ ਦਾਂਗੇ 4,15,000 ਦਾ।
4,15,000 ਦਾ। ਜਿਹੜਾ ਮੋਟੇ ਸਟਿੱਕਰ ਵਾਲਾ 53 10 LT, ਕਿੰਨਾ ਮਾਡਲ ਆ?
ਇਹ 2005 ਮਾਡਲ ਹੈ, HR number, first party.
First party ਆ, 2005 ਮਾਡਲ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ? ਅੱਧੇ ਅੱਧੇ ਕੁ ਟਾਇਰ ਨੇ।
ਅੱਧੇ ਕੁ ਟਾਇਰ ਨੇ ਬਸ।
ਚੱਲ ਚਲਾਵੇ ਤਾਂ ਓਕੇ।
ਚਾਹੇ ਵਾਹ ਕੇ ਲੈ ਜਾਓ, ਕੋਈ ਚੱਕਰ ਨਹੀਂ ਰੇਟ।
ਰੇਟ ਕੀ ਹੈ ਇਹਦਾ?
ਬਸ 2,90,000 ਦਾ ਦੇਣਾ ਹੀ ਹੈ।
2,90,000 ਦਾ। ਤੇ ਜਿਹੜਾ ਇੱਧਰ ਖੜਾ ਹੈਗਾ ਕਾਲੇ ਢਿੱਡ ਵਾਲਾ 53 10, ਇਹ ਕਿੰਨਾ ਮਾਡਲ ਹੈ?
ਇਹ 2011 model, first party, Haryana number.
Haryana number ਹੈ। ਪਿਛਲੇ ਟਾਇਰ ਤਾਂ ਜਮੀ ਨਵੇਂ।
ਮੂਹਰੇ 90 ਪੈਸੇ।
ਮੂਹਰਲੇ ਨਵੇਂ ਵਾਂਗੂ ਨੇ। ਇਹਦਾ ਰੇਟ ਕੀ ਹੈ ਬਾਈ?
ਇਹ ਬਸ ਦੇਣਾ ਹੀ ਆ 4,30,000 ਰੁਪਏ ਦਾ।
4.25 ਚ ਦੇ ਦੀਂ, ਅਗਲਾ 4.25 ਕਹਿੰਦਾ, ਹੋ ਜਾਊਗਾ। ਲਓ ਵੀ ਸੱਜਣੋ, ਆ ਜਾਓ, ਧਨੌਲੇ ਤੋਂ 4 ਕਿਲੋਮੀਟਰ ਭਿੱਖੀ ਵਾਲੀ ਸੜਕ ਤੇ ਜਵੰਦਾ ਪਿੰਡੀ ਆ ਤੇ ਬਾਈ ਦਾ ਨਾਮ ਮਨਜੀਤ ਆ ਤੇ ਨਵੇਂ ਸਰਪੰਚ ਦਾ ਘਰ ਪੁੱਛ ਕੇ ਆ ਜਾਇਓ। ਜਿਨ੍ਹਾਂ ਨੇ ਕੋਈ ਵੀ ਟਰੈਕਟਰ ਲੈ ਕੇ ਆਣਾ ਤੇ ਬਾਈ ਦਾ ਨੰਬਰ ਟਾਈਟਲ 'ਚ, ਤਾਂ ਕਰ ਲਿਓ ਸੰਪਰਕ।